ਮੈਂ ਪਲੱਸ ਵਨ ਕਲਾਸ 'ਚ ਹਾਂ।
ਬੇਟਾ, ਪੇਂਟਿੰਗ ਦਾ ਸ਼ੌਂਕ ਕਿੱਥੋਂ ਪਿਆ?
ਸਰ, ਮੈਨੂੰ ਛੋਟੇ ਹੁੰਦੇ ਤੋਂ ਹੀ ਡਰਾਇੰਗ ਦਾ ਸ਼ੌਂਕ ਸੀ ਅਤੇ ਮੈਨੂੰ ਆਪਣੇ ਮਦਰ ਤੋਂ ਵੀ ਸ਼ੌਂਕ।
ਕੀ ਕੀ ਬਣਾਇਆ ਦਾ ਹਾਲੇ ਤੱਕ?
ਹਜੇ ਤੱਕ ਮੈਂ ਬਹੁਤ ਸਾਰੇ ਐਕਟਰਸ ਦੀ ਸਕੈਚਿਸ ਬਣਾਏ ਆ, ਗੁਰੂ ਗੋਬਿੰਦ ਸਿੰਘ ਜੀ ਦਾ ਸਕੈਚਿਸ ਬਣਾਏ ਆ, ਧਾਰਮਿਕ ਸਕੈਚਿਸ ਵੀ ਬਣਾਏ।
ਹੋਰ?
ਸਰ, ਮੈਨੂੰ ਹੋ ਗਏ ਰੀਸੈਂਟਲੀ ਬਣਾਏ ਉਹ ਵਾਲੇ, ਬਟ ਉਹਨਾਂ ਨੂੰ ਹਜੇ ਟਾਈਮ ਆ, ਬਟ ਜਿਹੜੇ ਹੁਣ ਬਣਾਉਂਦੀ ਪਈ ਉਹ ਜ਼ਿਆਦਾ ਇੰਪਰੂਵਮੈਂਟ 'ਚ। ਸਕੈਚ ਨੂੰ ਬਣਾਉਣ 'ਚ ਮੈਨੂੰ ਦੋ ਦਿਨ ਲੱਗ ਜਾਂਦੇ ਨੇ ਅਤੇ ਆਰਾਮ ਨਾਲ ਬਣਾਉਂਦੀ ਰਹਿੰਦੀ ਹਾਂ ਅਤੇ ਪੂਰੀ ਰਿਲੈਕਸ ਹੋ ਕੇ ਬਣਾਉਂਦੀ ਹਾਂ।
ਤੇ ਬੇਟਾ, ਸਿੱਧੂ ਮੂਸੇਵਾਲੇ ਦਾ ਹੀ ਬਣਾਇਆ ਦਾ, ਉਹ ਕਦੋਂ ਬਣਾਇਆ ਸੀ ਤੁਸੀਂ?
ਉਹ ਹੋ ਗਏ ਇੱਕ ਸਾਲ ਹੋ ਗਏ ਸਰ ਬਣਾਏ ਨੂੰ ਉਹ ਸਕੈਚ।
ਜਦੋਂ ਉਹਨਾਂ ਦੀ ਡੈਥ ਹੋਈ ਸੀ ਉਦੋਂ ਬਣਾਇਆ?
ਹਾਂਜੀ, ਉਦੋਂ ਬਣਾਇਆ ਸੀ, ਉਸ ਟਾਈਮ ਬਣਾਇਆ ਸੀ ਸਕੈਚ। ਦਾ ਸਕੈਚ ਬਣਾਇਆ ਸੀ, ਇੱਕ ਗੁਰੂ ਗੋਬਿੰਦ ਸਿੰਘ ਜੀ ਦਾ ਸਕੈਚ ਬਣਾਇਆ।
ਹੋਰ ਵੀ ਧਾਰਮਿਕ ਹੈਗੇ ਵੀ ਉਹਨਾਂ ਨੂੰ?
ਹਾਂਜੀ, ਇੱਕ ਬੁੱਧਾ ਦਾ ਵੀ ਸਕੈਚ ਬਣਾਇਆ ਅਤੇ ਹੋਰ ਵੀ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਵੀ ਸਕੈਚ ਬਣਾਇਆ।
ਦੇਖਿਆ।
ਲੋਕ ਆਪਣੀ ਰੈਫਰੈਂਸ ਦਿੰਦੇ ਆ, ਫੋਟੋ ਦਿੰਦੇ ਆ, ਉਹ ਤੋਂ ਵੇਖ ਕੇ ਬਣਾਉਂਦੀ।
ਕੰਪੀਟੀਸ਼ਨ 'ਚ ਵੀ ਕਿਤੇ ਭਾਗ ਲਿਆ ਤੁਸੀਂ?
ਸਰ, ਮੈਂ ਕੰਪੀਟੀਸ਼ਨ 'ਤੇ ਵੀ ਪਾਰਟੀਸਪੇਟ ਕਰਦੀ ਹਾਂ, ਕੋਈ ਵੀ ਕੰਪੀਟੀਸ਼ਨ ਹੋਵੇ ਪੇਂਟਿੰਗ ਰਿਲੇਟਡ, ਕੋਈ ਵੀ ਆਰਟ ਰਿਲੇਟਡ ਹੋਵੇ।
ਕਿਹੜੀ ਕਿਹੜੀ ਜਗ੍ਹਾ 'ਤੇ ਕੰਪੀਟੀਸ਼ਨ ਗਏ ਤੁਸੀਂ?
ਸਰ, ਗੁਰਦਾਸਪੁਰ 'ਚ ਦੋ ਵਾਰੀ ਗਏ ਹਾਂ, ਫਸਟ ਪੁਜ਼ੀਸ਼ਨ 'ਤੇ ਆਏ। ਉਸ ਤੋਂ ਬਾਅਦ ਜ਼ੋਨਲ 'ਚ ਵੀ ਗਏ ਹਾਂ ਅਤੇ ਉੱਥੇ ਉਹ 'ਚ ਵੀ।
ਮੰਮਾ ਫਿਰ ਪੂਰਾ ਗਾਈਡ ਕਰਦੇ ਆ, ਜਿਸ ਤਰ੍ਹਾਂ ਕੋਈ ਕਲਰ ਰਹਿ ਜਾਂਦਾ ਕੋਈ?
ਹਾਂਜੀ, ਮੰਮਾ ਪੂਰਾ ਸਪੋਰਟ ਵੀ ਕਰਦੇ ਅਤੇ ਗਾਈਡ ਵੀ ਕਰਦੇ, ਕੋਈ ਵੀ ਮਿਸਟੇਕ ਹੋਏ ਜਾਂ ਕੋਈ ਵੀ ਦੱਸਦੇ, ਉਹ ਪੂਰਾ ਕਰੈਕਟ ਕਰਦੇ ਨੇ।
ਸਕੂਲੇ ਸਹੇਲੀਆਂ ਕਹਿ ਰਹੀਆਂ, ਟੀਚਰਾਂ ਕਹਿ ਰਹੀਆਂ ਹੋਣਗੀਆਂ ਵੀ ਤੁਸੀਂ ਪੇਂਟਿੰਗ ਬੜੀ ਵਧੀਆ ਬਣਾਉਂਦੇ ਹੋ।
ਹਾਂਜੀ, ਟੀਚਰਸ ਆਪਣੇ ਸਕੈਚਿਸ ਬਣਾਉਣ ਦੇ ਕਹਿੰਦੇ ਆ ਕਿ ਮੇਰਾ ਵੀ ਸਕੈਚਿਸ ਬਣਾ ਕੇ ਦੇ, ਫਰੈਂਡਸ ਵੀ ਕਹਿੰਦੇ ਮੇਰਾ ਵੀ ਸਕੈਚਿਸ ਬਣਾ ਕੇ ਦੇ, ਅਤੇ ਮੈਂ ਕਈਆਂ ਨੂੰ ਬਣਾ ਕੇ ਦਿੱਤੇ ਵੀ ਆ, ਕਜ਼ਨਸ ਨੂੰ ਬਣਾ ਕੇ ਦਿੱਤੇ, ਰਿਸ਼ਤੇਦਾਰਾਂ ਨੂੰ ਸਕੈਚਿਸ ਬਣਾ ਕੇ ਦਿੱਤੇ।
ਜਦੋਂ ਸੀ ਨਾ ਦਸ ਗਿਆਰਾਂ ਸਾਲ ਦੀ ਸਰ, ਉਦੋਂ ਤੋਂ ਬਣਾਉਣ ਲੱਗ ਪਈ। ਮੈਂ ਵੀ ਇੱਦਾਂ ਹੀ ਬਾਰਾਂ ਤੇਰ੍ਹਾਂ ਸਾਲ ਦੀ ਸੀ ਅਤੇ ਬਣਾਉਂਦੀ ਰਹੀ ਹਾਂ। ਅਤੇ ਇਹ ਵੀ ਛੋਟੀ ਹੁੰਦੇ ਤੋਂ ਪੰਜਵੀਂ ਛੇਵੀਂ ਤੋਂ ਸਟਾਰਟ ਕੀਤਾ ਇਹਨੇ ਵੀ ਬਣਾਉਣਾ ਅਤੇ ਬਣਾਉਂਦੀ ਹੁਣ ਪਲੱਸ ਵਨ 'ਚ ਹੋ ਗਈ ਹੈ ਅਤੇ ਹੋਰ ਵੀ ਵਧੀਆ ਬਣਾਉਣ ਲੱਗ ਪਈ ਹੈ। ਬੜਾ ਮਨ ਖੁਸ਼ ਹੁੰਦਾ, ਵਧੀਆ ਲੱਗਦਾ, ਚੰਗਾ ਲੱਗਦਾ ਮੈਨੂੰ।
ਮੈਡਮ, ਕੰਪੀਟੀਸ਼ਨ 'ਚ ਵੀ ਕਿਤੇ ਬੇਟੀ ਜਾਂਦੀ ਭਾਗ ਲੈਣ?
ਹਾਂਜੀ ਹਾਂਜੀ ਗੁਰਦਾਸਪੁਰ ਦੋ ਵਾਰੀ ਗਈ ਜੇ, ਆਪਣੇ ਬਟਾਲੇ ਵੀ ਗਈ ਹੈ। ਸ਼੍ਰੀ ਮਾਰ ਬਟਾਲੀ ਜਿਹੜੇ ਦਫ਼ਤਰ ਹੈ ਉੱਥੇ ਵੀ ਜਾਂਦੀ ਹੈ, ਮਤਲਬ ਕਿ ਰੰਗੋਲੀ ਦਾ ਜਦੋਂ ਕੰਪੀਟੀਸ਼ਨ ਹੁੰਦਾ ਉੱਥੇ ਫਸਟ ਆਈ ਹੈ। ਗੁਰਦਾਸਪੁਰ ਲਗਾਤਾਰ ਦੋ ਤਿੰਨ ਵਾਰੀ ਫਸਟ ਆਈ ਹੈ। ਫਿਰ ਉਹਨਾਂ ਨੇ ਉੱਚੇ ਪੱਧਰ ਪੰਜ ਜ਼ਿਲ੍ਹਿਆਂ ਦੇ ਵਿੱਚ ਇਹਦਾ ਕੰਪੀਟੀਸ਼ਨ ਹੋਇਆ, ਉੱਥੇ ਤੀਸਰੇ ਨੰਬਰ 'ਤੇ ਆਈ ਹੈ ਆਪਣਾ ਗੁਰਦਾਸਪੁਰ ਜ਼ਿਲ੍ਹਾ।
ਫਿਰ ਘਰ ਦਾ ਕੰਮ, ਜਿਸ ਤਰ੍ਹਾਂ ਘਰ ਦੇ ਕੰਮ ਵੀ ਕਰਨੇ ਪੈਂਦੇ ਬੇਟੀਆਂ ਨੂੰ, ਉਹ ਫਿਰ ਇਹ ਬੇਟੀ ਕਰਦੀ ਹੈ ਘਰ ਦੇ ਕੰਮ ਕਿ?
ਘਰ ਦੇ ਕੰਮ ਵੀ ਸਾਰੇ ਕਰ ਲੈਂਦੀ, ਜਿਹੜਾ ਵੀ ਕੰਮ ਦੱਸਦੀ ਸਾਰੇ ਕੰਮ ਕਰਦੀ ਹੈ। ਰੋਟੀ ਪਾਣੀ ਦਾ ਜੋ ਵੀ ਕੰਮ ਦੱਸੀਏ ਸਾਰੇ ਕੰਮ ਕਰ ਲੈਂਦੀ। ਜੋ ਵੀ ਗਲਤੀ ਹੋਏ ਮਿਸਟੇਕ ਵਿੱਚ ਮੈਂ ਦੱਸ ਦਿੰਦੀ ਹਾਂ, ਜਾਂ ਡਾਰਕ ਕਲਰ ਕਰ ਲਾ ਜਾਂ ਲਾਈਟ ਕਲਰ ਕਰ ਲਾ, ਫਿਰ ਉਹਦੇ ਹਿਸਾਬ ਨਾਲ ਮੈਂ ਦੱਸ ਦਿੰਦੀ ਹਾਂ। ਭਾਵੇਂ ਚੰਗਾ ਵੀ ਬਣਾਉਂਦੀ ਹੈ ਤਾਂ ਵੀ ਮੈਂ ਥੋੜ੍ਹਾ ਦੱਸ ਦਿੰਦੀ ਕਿ ਇਹਨੂੰ ਸਹੀ ਕਰ ਲਾ।
ਮੈਡਮ ਬੇ।